ਇੱਥੋਂ ਚੱਲ ਕਿੱਥੇ ਆ ਕੇ ਖੜਿਆ, ਜ਼ਿੰਦਗੀ ਤੋਂ ਸਿੱਖਿਆ ਕਿਤਾਬਾਂ ਘੱਟ ਪੜ੍ਹਿਆ, ਮੁੱਲ ਵੱਜੇ ਹੋਏ ਠੇਡਿਆਂ ਦਾ ਮੋੜੀ ਜਾਂ ਗਾਵਾਂ, ਕਿੱਦਾਂ ਮੁਲਕ ਲਟਾਏ ਸ਼ਾਮਾਂ, ਬੱਚੇ ਹਿੱਕ ਨਾਲ ਲਾ ਕੇ ਮਾਵਾਂ ਜਾਨ ਬਚਾ ਕੇ ਦੌੜਦੀਆਂ। ਮੈਨੂੰ ਫੇਰ ਦੁਬਾਰਾ ਬਾਪੂ ਉਹ ਗੱਲਾਂ ਦੱਸ ਲਾਹੌਰ ਦੀਆਂ। ਪਰ ਕਹਿੰਦੇ ਕਾਲੇ ਸੰਘੇ ਵਾਲੇ ਨੇ ਅਜੇ ਪੂਰਾ ਦੱਸਣ ਹੀ ਨਹੀਂ ਦਿੱਤਾ ਇਹ ਕੌਣ ਆ ਕਿ ਕਬੱਡੀ ਤੇ ਕਪੂਰਥਲਾ ਚੀ।
ਕਕਰਾਲੀ ਸਾਹਿਬ ਕਹਿੰਦੇ ਰੋਪੜ ਦੇ ਏਰੀਏ ਦਾ ਇੱਕ ਦਾ ਸਮਾਣਾ ਸ਼ਹਿਰ ਹੈ, ਮਾਲਵੇ ਦੀ ਧਰਤੀ ਕਿ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਗਿੱਧਿਆਂ ਮੇਲਿਆਂ ਦੀ ਉੱਥੇ ਇੱਕ ਰੀਤ ਪੁਰਾਣੀ ਹੈ। ਲਓ ਮਨੀ ਮੱਲੀਆਂ ਵਾਲਾ ਆ, ਮਨੀ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ, ਕਬੱਡੀ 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 ਕਬੱਡੀ। ਆ ਇਹ ਨਕੋਦਰ
ਜੱਗੂ ਆ। ਆ ਕੌਣ ਆ? ਇਹ ਨੌਜਵਾਨ ਚਿੱਟੀ ਵਾਲਾ ਜੱਗਾ। ਇਹ ਕਹਿੰਦੇ ਟੋਪਰ ਜਾਫੀਆਂ ਦੇ ਵਿੱਚੋਂ ਇੱਕ ਆ ਕਿ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ, ਦੁਨੀਆ ਐਵੇਂ ਨਹੀਂ ਮੰਨਦੀ।
ਖੇਡ ਦਿਖਾਉਣੀ ਪੈ।
ਆਹ ਨੌਜਵਾਨ ਹੀਰਾ ਬੱਟ ਲਹਿੰਦੇ ਪੰਜਾਬ ਦਾ, ਗੁਲਾਮ ਅਬਾਸ ਬੱਟ ਦਾ ਭਾਣਜਾ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਇਸ ਵੇ ਨੌਜਵਾਨ ਜੂਝ ਰਿਹਾ। ਹੱਕ ਆੜੀਆ ਜੱਗੂ, ਆਹ ਮਾਨਸਾ ਦੇ ਇਲਾਕੇ ਦਾ ਨੌਜਵਾਨ ਹਿੱਕ ਜ਼ੋਰ ਦੇ ਨਾਲ। ਆਹ ਕਬੱਡੀ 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 ਕਬੱਡੀ, ਤਾੜੀਆਂ।
ਦਾ ਲੱਖਾਂ ਦੀ ਗੱਲ ਕਰਦਾ, ਲੱਖਾ ਗਾਜ਼ੀਪੁਰ ਦਾ ਸੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਕਹਿੰਦੇ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ ਆ ਖੇਡਣ ਜੋਰਾਂ ਨਾਲ ਕਬੱਡੀ।
ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਕਿ ਖੇਡਣ ਜੋਰਾਂ ਨਾਲ ਕਬੱਡੀ। ਆਹ ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਜੋਰਾਂ ਨਾਲ, ਆਹ ਜੋਰਾਂ ਨਾਲ, ਜੋਰਾਂ ਨਾਲ, ਆਹ ਕਬੱਡੀ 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 ਕਬੱਡੀ, ਸਿਰਾ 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 ਦੇ ਅੱਤ ਦਾ ਸਿਰਾ ਹੋਇਆ ਪਿਆ ਅੱਜ ਟੋਰਾਂਟੋ ਦੇ ਵਿੱਚ ਪਹਿਲੇ ਕੱਪ ਤੇ ਅੱਤ ਦਾ ਸਿਰਾ ਹੋਇਆ ਪਿਆ। ਆਹ ਜੱਗਾ ਤੇ ਭਾਲੂ, ਜੱਗਾ ਤੇ ਭਾਲੂ, ਜੱਗਾ ਤੇ ਭਾਲੂ। ਆ ਇਹ ਜੱਗਾ ਗੋਲਡਨ ਬਾਏ, ਤਾੜੀਆਂ ਜ਼ੋਰਦਾਰ ਜੱਗੇ ਲਈ ਵੀ ਤਾੜੀਆਂ ਮਾਰਦੇ ਕਰੋ।
ਤਾੜੀਆਂ ਮਾਰ ਦਿਓ ਬਈ, ਜੱਗੇ ਦਾ ਸਟਾਈਲ ਆ ਇਹ।